ਨਵਦੀਪ, ਮੇਰੀ ਗੱਲ ਸੁਣ, ਤਾਂ ਉੱਠ ਹਾਂ।
ਦੱਸੋ।
ਮੰਮੀ ਕਹਿਣ ਡਏ ਨੇ ਕਿ ਤੂੰ ਰੋਣ ਡਈ ਆ, ਕੀ ਗੱਲ ਹੋਈ ਤੈਨੂੰ?
ਤੇ ਰੋਵਾਂ ਨਾ ਤੇ ਹੋਰ ਦੱਸੋ ਕੀ ਕਰਾਂ? ਕਿਹੜੇ ਖੂਹ ਚ ਪਾਵਾਂ ਮੈਂ ਜਾ ਕੇ? ਮੈਨੂੰ ਤੇ ਅੱਗੇ ਕੁਝ ਲੱਭਣ ਨਹੀਂ ਦਿਆ ਵੀ ਹੁਣ ਅਸੀਂ ਕਰਨਾ ਕੀ ਆ।
ਉਹ ਤੂੰ ਵੀ ਬੁਝਾਰਤਾਂ ਜੀਆਂ ਪਾਈ ਜਾਣ ਡਈ ਏ, ਕੋਈ ਗੱਲ ਦਾ ਮੂੰਹ ਸਿਰ ਤੇ ਦੱਸ।
ਤੁਸੀਂ ਤੇ ਸਾਰਾ ਟੱਬਰ ਐ ਭੋਲੇ ਬਣਨ ਦੇ ਜਿੱਦਾਂ ਤੁਹਾਨੂੰ ਕੁਝ ਪਤਾ ਨਹੀਂ ਹੁੰਦਾ। ਸਾਰਾ ਕੁਝ ਤੁਹਾਨੂੰ ਪਹਿਲਾਂ ਪਤਾ ਵਾ, ਮੈਨੂੰ ਤੇ ਹੁਣ ਪਤਾ ਲੱਗਾ ਵਾ।
ਉਹ ਕਿਹੜੀ ਗੱਲ ਦਾ?
ਵੀ ਸਾਡੇ ਸਿਰ ਤੇ ਇੰਨਾ ਕਰਜ਼ਾ ਵਾ।
ਤੈਨੂੰ ਕਿਹਨੇ ਦੱਸਿਆ?
ਜਿੰਨੇ ਮਰਜ਼ੀ ਦੱਸਿਆ ਹੋਏ ਹਾਂ, ਤੁਸੀਂ ਤੇ ਨਹੀਂ ਨਾ ਕਿਸੇ ਨੇ ਮੈਨੂੰ ਦੱਸਿਆ ਹੈਗਾ। ਫਿਰ ਐਵੇਂ ਸ਼ਾਨੋ ਸ਼ੌਕਤਾਂ 'ਚ ਤੁਰੇ ਫਿਰਦੇ ਹੋ ਵੀ ਸਾਡੇ ਤੋਂ ਬੜਾ ਕੁਝ, ਸਾਡੇ ਤੋਂ ਗੱਡੀਆਂ ਵਾ, ਸਾਡੇ ਘਰ ਵਾ। ਆਹ ਸਾਰਾ ਕੁਝ ਕਰਜ਼ਾ ਚੁੱਕ ਚੁੱਕ ਕੇ ਬਣਾਇਆ ਵਾ ਨਾ।
ਉਹ ਤੈਨੂੰ ਦੱਸ ਕੌਣ ਗਿਆ?
ਉਹ ਜਿੰਨੇ ਮਰਜ਼ੀ ਦੱਸਿਆ, ਤੁਸੀਂ ਪੁੱਛ ਕੇ ਕੀ ਲੈਣਾ ਵਾ ਤੋਂ? ਮੈਂ ਆਪ ਸੁਣਿਆ ਆਪਣੇ ਕੰਨੀ। ਮੰਮੀ ਤੇ ਡੈਡੀ ਦੇ ਇੱਥੇ ਗੱਲਾਂ ਕਰਨ ਵੀ ਜ਼ਮੀਨ ਥੋੜੀ ਬਹੁਤੀ ਬਚਾ ਲੈਨੇ, ਘਰ ਵੇਚ ਦਿੰਨੇ ਆ। ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਇਹ ਗੱਲ ਦੱਸੀ ਹੈਗੀ? ਬਸ ਫੋਕੀਆਂ ਟੌਰਾਂ 'ਚ ਹੀ ਤੁਰੇ ਫਿਰਦੇ ਹੋ। ਹੱਦ ਹੋ ਗਈ ਵੈਸੇ ਪਿੰਦਰ ਤੁਹਾਡੇ ਸਾਰਿਆਂ ਵਾਲੀ।
ਮੇਰੀ ਗੱਲ ਸੁਣ ਨਵਦੀਪ, ਮੈਨੂੰ ਕਿਸੇ ਗੱਲ ਦਾ ਵੀ ਨਹੀਂ ਪਤਾ, ਮੈਨੂੰ ਤੇ ਆਪ ਹੁਣ ਪਤਾ ਲੱਗਾ ਵਾ, ਤੇ ਮੈਂ ਕਿਹਾ ਵੀ ਕੀ ਦੱਸਾਂ ਤੈਨੂੰ।
ਕਿਉਂ, ਪਤਾ ਕਿਉਂ ਨਹੀਂ ਸੀ ਤੁਹਾਨੂੰ? ਉਦਾਂ ਤੇ ਮੰਮੀ ਡੈਡੀ ਹਰ ਵਕਤ ਕਹਿੰਦੇ ਰਹਿੰਦੇ ਆ ਕਿ ਤੂੰ ਸਾਡੀ ਧੀ ਆ, ਸਾਡੀ ਧੀ ਆ ਇਹ, ਜਿੱਦਾਂ ਵੀ ਤੂੰ ਕਹੇਂਗੀ ਉਦਾਂ ਹੀ ਅਸੀਂ ਕਰਾਂਗੇ। ਤੇ ਤੁਸੀਂ ਵੀ ਨਵਦੀਪ ਦੱਸ ਕਿਹੜੀ ਚੀਜ਼ ਚਾਹੀਦੀ ਆ? ਮੈਨੂੰ ਕੀ ਪਤਾ ਸੀ ਵੀ ਅੰਤਰੇ ਕਰਜ਼ੇ ਚੁੱਕ ਚੁੱਕ ਕੇ ਸਾਰੇ ਸ਼ੌਂਕ ਪੂਰੇ ਹੋਣਦੇ ਨੇ। ਹਾਲੇ ਥਾਰ ਵੀ ਲਿਆਉਣੀ ਸੀ, ਉਹ ਪੈਲੀ ਵੇਚ ਕੇ ਹੀ ਆਉਣੀ ਸੀ ਫਿਰ।
ਉਹ ਬਾਬਾ, ਮੈਨੂੰ ਤੇ ਆਪ ਹੁਣ ਪਤਾ ਲੱਗਾ, ਜਿੱਦਣ ਤੁਸੀਂ ਗਏ ਨਹੀਂ ਮਾਸੀ ਕੋਲ, ਉਦਣ ਆਇਆ ਸੀ ਬੈਂਕ ਵਾਲਾ, ਤੇ ਮੈਂ ਵੀ ਭਰਾਵਾ ਮੈਨੂੰ ਤੇ ਆਪ ਨਹੀਂ ਕਿਸੇ ਗੱਲ ਦਾ ਪਤਾ, ਸਾਰੀ ਗੱਲ ਉਹਨੇ ਦੱਸੀ ਮੈਨੂੰ। ਫਿਰ ਮੈਂ ਇਹਨਾਂ ਦੇ ਹੋਇਆ ਦੁਆਲੇ, ਤੇ ਮੈਂ ਤੈਨੂੰ ਕੀ ਦੱਸਦਾ।
ਪਰ ਗਲਤੀ ਤੁਹਾਡੀ ਆ ਨਾ, ਜੇ ਤੁਹਾਨੂੰ ਹੁਣ ਪਤਾ ਲੱਗੇ ਉਦੋਂ ਮੈਨੂੰ ਦੱਸ ਦਿੰਦੇ।
ਉਹ ਮੈਂ ਕੀ ਦੱਸਦਾ, ਮੈਨੂੰ ਇਹਨੇ ਦੱਸਿਆ ਸੀ, ਐਵੇਂ ਮੇਰੇ ਦੁਆਲੇ ਹੋਈ ਜਾਣ ਡਈ ਆਂ ਤੂੰ।
ਤੇ ਫਿਰ ਮੈਂ ਤੁਹਾਡੇ ਦੁਆਲੇ ਨਾ ਹੋਵਾਂ ਤੇ ਹੋਰ ਕਿਹਦੇ ਦੁਆਲੇ ਹੋਵਾਂ?
ਜਾ, ਜਾ ਕੇ ਉਹਨਾਂ ਨੂੰ ਕਹਿ।
ਉਹਨਾਂ ਨੂੰ ਮੈਂ ਕੀ ਕਵਾਂ?
ਮੇਰਾ ਅੱਗੇ ਬੜਾ ਦਿਮਾਗ ਖਰਾਬ ਹੋਇਆ ਤਾਂ ਹੁਣ ਤੂੰ ਫੇਰ ਮੇਰੇ ਵੱਲ ਹੋ ਜਾ।
ਹੋਰ ਕਿਹਦੇ ਵੱਲ ਹੋਵਾਂ ਜੇ ਤੁਹਾਡੇ ਵੱਲ ਨਾ ਹੋਵਾਂ ਤੇ? ਮੇਰਾ ਦਿਮਾਗ ਨਹੀਂ ਖਰਾਬ ਹੁੰਦਾ ਹੈਗਾ? ਮੈਨੂੰ ਦੱਸੋ, ਜੇ ਸਭ ਕੁਝ ਵੇਚ ਗਿਆ ਤੇ ਕਿੱਥੇ ਰੱਖੋਗੇ ਮੈਨੂੰ? ਸੜਕ ਤੇ ਰਹਿਣਾ ਵਾ ਅਸੀਂ? ਹੁਣ ਮੇਰੇ ਵੱਲ ਵੇਂਦੇ ਕਿਉਂ ਡੇਲੇ ਜੇ ਕੱਢ ਕੱਢ ਕੇ?
ਮੈਂ ਦੱਸ ਕੀ ਕਰਾਂ, ਜਾਂ ਤੇ ਮੈਂ ਕੁਝ ਕੀਤਾ ਹੋਵੇ, ਹੁਣ ਫਾਹ ਲੱਲਾਂ ਮੈਂ?
ਫੋਕੀਆਂ ਟੌਰਾਂ ਬਣਾ ਬਣਾ ਕੇ ਤੇ ਹੁਣ ਤੁਸੀਂ ਗਏ ਹੋ ਬਣ ਵੀ ਸਾਨੂੰ ਕੁਝ ਪਤਾ ਹੀ ਨਹੀਂ ਹੈਗਾ। ਹੁਣ ਜੇ ਮੇਰੇ ਪੇਕੇ ਪਤਾ ਲੱਗੂਗਾ ਤੇ ਕੀ ਇੱਜ਼ਤ ਰਹੂਗੀ ਤੁਹਾਡੀ? ਤੇ ਨਾਲੇ ਮੇਰੇ ਬਾਰੇ ਕੀ ਸੋਚਣਗੇ ਉਹ ਵੀ ਅਸੀਂ ਤੇ ਏਡੇ ਵੱਡੇ ਘਰ 'ਚ ਕੁੜੀ ਵਿਆਹੀ ਸੀ ਤੇ ਉਹਨਾਂ ਕੋਲ ਕੁੱਖ ਵੀ ਨਹੀਂ ਹੈਗਾ ਨੰਗਾ ਕੋਲ। ਸਾਰੇ ਕਰਜ਼ੇ ਚੁੱਕ ਚੁੱਕ ਕੇ ਸ਼ੌਂਕ ਪੂਰੇ ਕਰਦੇ ਆ।
ਉਹ ਬੱਸ ਕਰ ਯਾਰ, ਰੌਲਾ ਪਾਈ ਜਾਣ ਡਈ ਏ ਤੂੰ। ਮੈਂ ਤਾਂ ਅੱਗੇ ਬੜਾ ਦੁਖੀ ਆ, ਸੋਚਣ ਡਿਆ ਵੀ ਅੱਗੇ ਕਰਨਾ ਕੀ ਏ।
ਸੋਚਣ ਸਵਾਹ ਦੇ ਤੁਸੀਂ, ਤੁਸੀਂ ਤੇ ਪੀਣ ਮਰਨ ਦੇ ਹੋ ਵੀ ਪੀ ਲਵਾਂ ਮੈਂ, ਜਿਹੜੀ ਰਹਿ ਗਈ ਉਹ ਵੀ ਵੇਚ ਦਾਂਗਾ।
ਓਏ ਇਸੇ ਦੁੱਖੋਂ ਹੀ ਡਿਆ ਆ।
ਇਸੇ ਦੁੱਖੋਂ ਦੇ ਹੋ ਤੇ ਫਿਰ ਤੁਹਾਡਾ ਕਰਜ਼ਾ ਲੱਥ ਜਾਣਾ ਪੀਤਿਆਂ?
ਮੈਨੂੰ ਨਹੀਂ ਪਤਾ ਹੁਣ ਕੀ ਹੋਣਾ ਵਾ।
ਮੈਂ ਦੱਸਦੀ ਆ ਨਾ ਕੀ ਕਰਨਾ ਵਾ, ਵੇਚੋ ਪੈਲੀਆਂ ਤੇ ਜਾਓ ਜਾ ਕੇ ਘੁੰਮੋ ਫਿਰੋ, ਤੇ ਮੈਂ ਜਾਨੀ ਨਾ ਆਪਣੇ ਪੇਕੇ।
ਚੁੱਪ ਕਰਕੇ ਤੇ ਬੈਠੀ ਰਹਿ।
ਕਿਹੜੀ ਗੱਲੋਂ ਬੈਠੀ ਰਹਿ? ਤੁਸੀਂ ਤੇ ਸੜਕ ਤੇ ਆਉਣਾ, ਮੈਂ ਕਿਹੜੀ ਗੱਲੋਂ ਤੁਹਾਡੇ ਨਾਲ ਆਵਾਂ?
ਉਹ ਜੇ ਤੂੰ ਜਾਨ ਤੇ ਆਈ ਹੈ ਨਾ ਤੇ ਜਾ, ਚੱਲ ਜਾ ਫਿਰ।
ਤੇ ਚੱਲ ਜਾਣਾ ਵਾ, ਮੈਂ ਇੱਥੇ ਰਹਿਣਾ ਵੀ ਨਹੀਂ ਹੈਗਾ।
ਉਹ ਨਾ ਰਹੀਂ।
ਤੁਹਾਨੂੰ ਤੇ ਮੈਂ ਓਦਾਂ ਵੀ ਨਹੀਂ ਚੰਗੀ ਲੱਗਦੀ ਹੈਗੀ, ਮੈਂ ਕਰਦੀ ਨਾ ਹੁਣੇ ਫੋਨ ਉਹਨਾਂ ਨੂੰ। ਤੇਰਾ ਸਿਆਪਾ ਜਿਹਾ, ਜਦੋਂ ਲੋੜ ਹੈ ਉਦੋਂ ਫੋਨ ਵੀ ਨਹੀਂ ਕਿਸੇ ਨੂੰ ਲੱਗਣਾ ਹੁੰਦਾ।
ਮੈਂ ਕਿਹਾ ਅੰਦਰੋਂ ਵੇਖ ਆਵਾਜ਼ ਕਿੱਦਾਂ ਆਉਣ ਡਈ ਆ, ਮੇਰੇ ਹਿਸਾਬ ਨਾਲ ਬੋਲਣ ਡੈ ਪਏ ਨੇ। ਡਰਦੀ ਮੈਂ ਵੀ ਨਹੀਂ ਜਾਣ ਡਈ ਹੈਗੀ ਅੰਦਰ।
ਮੈਨੂੰ ਤੇ ਇਹ ਨਹੀਂ ਸਮਝ ਵੀ ਇਹ ਬਣ ਕੀ ਡਿਆ ਵਾ, ਹੁਣ ਇਹ ਵਹੁਟੀ ਨੂੰ ਕੀ ਹੋ ਗਿਆ ਵਾ?
ਲੋ ਚੜ ਗਿਆ ਚੰਨ ਹੋਰ ਇੱਕ, ਅਗਲੀ ਚੱਲ ਚਲੀ ਜੇ।
ਕਿੱਥੇ ਚੱਲ ਚੱਲੀ ਆ?
ਪੇਕੇ ਆਪਣੇ, ਹੋਰ ਕਿੱਥੇ ਜਾਣਾ ਉਹਨੇ?
ਪੇਕੇ? ਉਹ ਕਿਉਂ?
ਉਹ ਤਾਂ ਤੁਹਾਨੂੰ ਵੀ ਪਤਾ ਕਿਉਂ।
ਹਾਏ ਹਾਏ,
ਆ ਸਿਆਸਤਾਂ ਜੀਆਂ ਘੱਟ ਘੜਿਆ ਕਰੋ ਤੁਸੀਂ। ਡੇ ਹੋ ਤੇ ਡਰਾਇੰਗ ਰੂਮ 'ਚ ਗੱਲਾਂ ਕਰਨ, ਅਗਲੀ ਨੇ ਸਾਰਾ ਕੁਝ ਸੁਣ ਲਿਆ।
ਸੁਣ ਲਿਆ?
ਤੇ ਹੋਰ।
ਕੀ ਸੁਣ ਲਿਆ ਉਹਨੇ?
ਇਹੋ ਵੀ ਘਰ ਵੇਚੀਏ, ਥੋੜੀ ਬਹੁਤੀ ਪੈਲੀ ਬਚਾ ਲਈਏ।
ਪਰ ਅਸੀਂ ਤੇ
ਓਦਾਂ ਤੁਸੀਂ ਮੈਨੂੰ ਵੀ ਬੜੀਆਂ ਮੱਤਾਂ ਦਿੰਦੇ, ਦੱਸੀ ਨਾ, ਦੱਸੀ ਨਾ। ਮੈਂ ਤਾਂ ਚਲੋ ਨਹੀਂ ਦੱਸਿਆ, ਜੀ ਤੇ ਮੇਰਾ ਕਰਦਾ ਹੀ ਆ, ਪਰ ਤੁਹਾਡੇ ਕਰਕੇ ਹੁਣ ਉਹਦੇ ਕੋਲ ਮੈਂ ਗੱਲਾਂ ਸੁਣ ਕੇ ਆਇਆ।
ਪਰ ਅਸੀਂ ਤੇ ਬੜੀਆਂ ਹੌਲੀ ਡਏ ਹਾਂ ਗੱਲਾਂ ਕਰਨ।
ਕੀਤੀਆਂ ਤਾਂ ਹੌਲੀਆਂ ਨੇ, ਕਿਤੇ ਸੁਣ ਲਈਆਂ ਹੋਣਗੀਆਂ ਉਹਨੇ, ਹੁਣ ਮੈਨੂੰ ਕੀ ਪਤਾ ਵਾ? ਜੇ ਪਤਾ ਹੁੰਦਾ ਹੁਣ ਤੇਰੀਆਂ ਸਿਆਪਾ ਖਾਨਾ ਨਾ ਘਰ ਕਰਦੇ, ਬੰਬੀ ਜਾ ਕੇ ਕੋਈ ਗੱਲ ਕਰ ਲੈਂਦੇ।
ਉਹ ਮੰਮੀ, ਕਿੰਨੇ ਕੁ ਦਿਨ ਨਾ ਦੱਸ ਦਿਓ, ਇੱਕ ਦਿਨ ਤੇ ਪਤਾ ਲੱਗਣਾ ਹੀ ਲੱਗਣਾ ਸੀ।
ਨਹੀਂ, ਹੁਣ ਕੀ ਆਂਦੀ, ਮੈਂ ਪੇਕੇ ਚੱਲੀ ਆ?
ਆਂਦੀ ਮੈਂ ਚੱਲੀ ਆਂ, ਮੈਂ ਕਿਹਾ ਜਾਣਾ ਤੇ ਜਾ।
ਉਹ ਰੱਬ ਦਾ ਵਾਸਤਾ ਵੇ, ਤੇਰੇ ਅੱਗੇ ਹੱਥ ਜੋੜੇ।
ਅੱਗੇ ਬੜਾ ਜਲੂਸ ਨਿਕਲਣ ਡਿਆ ਵਾ, ਹੁਣ ਇਹਨੂੰ ਨਾ ਜਾਣ ਦੇਈਂ, ਜਿੱਦਾਂ ਮਰਜ਼ੀ ਕਰ। ਇਹਨੂੰ ਰੱਖ ਇੱਥੇ, ਸਾਡਾ ਰਹਿਣਾ ਕੱਖ ਨਹੀਂ ਉਹ।
ਮੈਂ ਕੀ ਕਰਾਂ, ਦੱਸੋ ਮੈਨੂੰ।
ਉਹ ਜਿੱਦਾਂ ਦੀ ਮਾੜੀ ਚੰਗੀ ਅਸੀਂ ਖਾਵਾਂਗੇ, ਉਹ ਵੀ ਖਾਈ ਜਾਊਗੀ। ਕਦੇ ਨਾ ਕਦੇ ਆਪੇ ਦਿਨ ਬਦਲ ਜਾਣਗੇ।
ਪਤਾ ਨਹੀਂ ਕਦੋਂ ਬਦਲਣੇ ਨੇ।
ਜਾ ਤੂੰ ਵੀ, ਤੇਰੀ ਅਕਲ ਹੀ
ਤੂੰ ਤੇ ਆਨੀ ਹੁੰਨੀ ਹੈ ਕੁੜੀ ਬੜੀ ਚੰਗੀ, ਭਲੀ ਮਾਨਸ ਬੜੀ ਆ, ਇਹ ਤੇ ਬੜੀ ਤੇਜ਼ ਨਿਕਲੀ ਆ।
ਉਹ ਡੈਡੀ, ਤੇਜ਼ ਕਾਹਦੀ ਨਿਕਲੀ ਏ? 15 ਰੁਪਈਏ ਕਰਜ਼ਾ ਵਾ।
ਨਹੀਂ, ਤੂੰ ਬਿਜੂਆ ਜਿਹਾ ਉਹਨੂੰ ਕਹਿ ਨਹੀਂ ਗਾ ਸਕਦਾ? ਜਿਹੜਾ ਚੜ ਗਿਆ, ਚੜ ਗਿਆ।
ਜੇ ਉਹ ਫੋਨ ਲਾਉਣ ਲੱਗੀ ਤੇ ਤੂੰ ਫੋਨ ਫੜ ਲੈਣਾ ਸੀ। ਆਪੇ ਗੁੱਸਾ ਠੰਡਾ ਹੋ ਜਾਂਦਾ।
ਤੂੰ ਉਹਨੂੰ ਸਮਝਾ ਤਾਂ ਸਹੀ ਥੋੜਾ ਜਿਹਾ।
ਜਾਓ ਤੁਸੀਂ ਸਮਝਾ ਲਓ।
ਤੂੰ ਆਣ ਕੇ ਇੱਥੇ ਬਹਿ ਗਿਆ ਗੁੰਗ ਵਟਿਆ।
ਜਾਣ ਨੂੰ ਤਾਂ ਮੈਂ ਲੱਗੀ ਹਾਂ ਜਾਣ, ਮੈਂ ਫੇਰ ਮੇਰੇ ਮੂੰਹ ਕੋਈ ਗੱਲ ਨਿਕਲ ਗਈ ਤੇ ਵੱਡਾ ਪੰਗਾ ਨਾ ਪੈ ਜੇ, ਡਰਦੀ ਨਹੀਂ ਗਈ।
ਆਹੋ, ਅੱਗੇ ਛੋਟਾ ਪਿਆ ਨਾ, ਇਹ ਤੋਂ ਵੱਡਾ ਹੋਰ ਪੈ ਜਾਣਾ ਸੀ ਜਿਹੜਾ।
ਉਹ ਮੇਰੀ ਗੱਲ ਸੁਣ, ਇਹ ਕੰਮ ਖਰਾਬ ਹੋ ਜੇ ਤੇ ਮੁੜ ਕੇ ਰੁਕ ਨਹੀਂ ਆਉਂਦਾ ਹੁੰਦਾ, ਤੇ ਉਹਨੂੰ ਸਮਝਾ ਸਮਝੂ ਕੇ ਤੇ ਉਹਨੂੰ ਰੱਖ ਉੱਥੇ, ਉਹਨੂੰ ਪੇਕੇ ਨਾ ਜਾਣ ਦੇਈਂ ਆਪਣੇ।
ਜੇ ਪੁੱਤ ਉਹ ਚਲ ਗਈ ਨਾ ਤੇ ਸਾਡਾ ਪਿੰਡ 'ਚ ਜਲੂਸ ਬਹੁਤ ਜ਼ਿਆਦਾ ਨਿਕਲਣਾ, ਅੱਗੇ ਤੂੰ ਨਹੀਂ ਸਾਡਾ ਕੁਛ ਛੱਡਿਆ।
ਅੱਛਾ ਠੀਕ ਹੈ, ਮੈਂ ਵੀ ਤੁਹਾਡਾ ਜਲੂਸ ਕਢਾਉਣਾ ਤੇ ਉਹ ਵੀ ਕਢਾਉਂਦੀ ਹੈ। ਤੁਸੀਂ ਤਾਂ ਬੜੇ ਸੋਹਣੇ ਕੰਮ ਕੀਤੇ ਨੇ, ਹਨਾ?
ਐਡੀ ਲੰਮੀ ਤੇਰੀ ਜ਼ਬਾਨ ਵਾ, ਜੇ ਕੋਈ ਕਹਿੰਦਾ ਨਾ ਸਿਆਣਾ ਤਾਂ ਸੁਣੀਦੀ ਵੀ ਹੁੰਦੀ ਹੈ।
ਮੰਮੀ, ਸਿਆਣੇ ਵਾਲੇ ਕੰਮ ਵੀ ਕਰਨੇ ਸੀ ਨਾ ਤੁਸੀਂ।
ਉਹ ਜਦੋਂ ਤੇਰੇ ਅੱਗੇ
ਅੱਜ ਤੱਕ ਤੁਹਾਡੇ ਅੱਗੇ ਮੈਂ ਬੋਲਿਆ ਨਹੀਂ, ਪਰ ਤੁਸੀਂ ਕੰਮ ਨਹੀਂ ਚੰਗੇ ਕੀਤੇ ਹੈਗੇ।
ਜਦੋਂ ਅਸੀਂ ਕਹਿੰਦੇ ਆ ਵੀ ਜੋ ਹੁਣ ਹੋ ਗਿਆ ਹੋ ਗਿਆ ਵਾ, ਤੇ ਚੱਲ ਗਾੜੀ ਨਹੀਂ ਇਹੋ ਜਿਹੀ ਕੋਈ ਗਲਤੀ ਹੁੰਦੀ।
ਉਹ ਡੈਡੀ, ਗਲਤੀ? ਉਹ ਮੇਰੇ ਨਾਲ ਤੁਹਾਡੀਆਂ ਪਿਛਲੀਆਂ ਸਾਫ਼ ਹੋਣ ਤਾਂ ਬੜੀ ਬਹਾਦਰੀ ਹੈ।
ਤੂੰ ਜਿੱਦਾਂ ਮਰਜ਼ੀ ਕਰਕੇ ਨਾ ਉਹਨੂੰ ਪੇਕੇ ਨਾ ਜਾਣ ਦੇ, ਤੈਨੂੰ ਮੈਂ ਦੱਸਿਆ ਹੀ ਉਹ। ਜੇ ਉਹ ਪੇਕੇ ਚੱਲ ਗਈ ਨਾ, ਤੇਰਾ ਵਿਆਹ ਨਹੀਂ ਹੋਣਾ ਮੁੜ ਕੇ, ਰੋਂਦਾ ਫਿਰੇਗਾ ਸਾਰੀ ਉਮਰ।
ਕਿੱਥੇ ਪਾਵਾਂਗੇ ਅਸੀਂ ਆਪਣੇ ਮੁੰਡੇ ਨੂੰ? ਸਿਆਪਾ ਖਾਨਾ।
ਉਹ ਚੱਲਿਆ ਕਿੱਥੇ ਆ?
ਜਾਣਾ ਕਿੱਥੇ ਆ, ਰੱਜ ਕੇ ਆ ਜਾਏਗਾ ਫੇਰ।
ਨਿਕਲ ਗਈ ਉਹ ਫੇਰ। ਹੁਣ ਕੀ ਕਰੀਏ ਫਿਰ? ਉਹਦੇ ਨਾਲ ਕਰੀਏ ਵਹੁਟੀ ਨਾਲ ਗੱਲ ਦੋਵੇਂ ਜਾਣੇ?
ਉਹ ਨਾ ਬਾਬਾ, ਵਹੁਟੀ ਨਾਲ ਨਾ ਅਜੇ ਗੱਲ ਕਰਿਓ, ਅਜੇ ਤਾਂ ਇੰਨੀ ਗਰਮ ਮੁੰਡੇ ਦੁਆਲੇ ਹੋਈ ਹੈ। ਅਸੀਂ ਜਾਵਾਂਗੇ, ਸਾਡੇ ਅੱਗੇ ਬੋਲੇਗੀ, ਫਿਰ ਕੀ ਕੰਨੀ ਰਹੇਗਾ? ਕੋਈ ਗੱਲ ਨਹੀਂ, ਕੱਢ ਇੱਕ ਅੱਧਾ ਦਿਨ, ਹੋ ਸਕਦਾ ਗੁੱਸਾ ਠੰਡਾ ਪੈ ਹੀ ਜਾਵੇ, ਨਾ ਹੀ ਲਾਵੇ ਪੇਕੇ ਫੋਨ।
ਬੜੀ ਥੂ ਥੂ ਹੋਣੀ ਆ, ਕੱਖ ਨਹੀਂ ਰਹਿ ਗਿਆ। ਮੁੰਡਾ ਵੀ ਸਮਝ ਲਾ ਗਿਆ ਹੀ ਹੱਥਾਂ ਚੋਂ, ਨੂੰਹ ਵੀ ਗਈ ਉਹ ਤੇ ਘਰ ਬਾਰ ਵੀ ਗਿਆ ਈ, ਕੱਖ ਨਹੀਂ ਉਹ ਰਹਿ ਗਿਆ।
ਇਹਦੇ ਨਾਲ ਤਾਂ ਰੱਬ ਸਾਨੂੰ ਮੌਤ ਦੇ ਦਿੰਦਾ, ਉਹ ਚੰਗਾ।
ਤੂੰ ਕਿਹੜਾ ਸਾਡੇ ਕੋਲ ਬਦਲਾ ਲੈਣ ਡਿਆ ਵਾ? ਅਸੀਂ ਕੋਈ ਮਾੜਾ ਕੰਮ ਤਾਂ ਨਹੀਂ ਕੀਤਾ, ਅਸੀਂ ਤੇ ਆਪਣੇ ਵੱਲੋਂ ਵਧੀਆ ਕੀਤਾ ਸੀ ਸਾਰਾ ਕੁਝ। ਇਹ ਬਣ ਕੀ ਡਿਆ ਵਾ? ਇਹ ਹੋਇਆ ਕੀ ਆ?
ਉਹ ਨਜ਼ਰ ਹੀ ਲੱਗ ਜਾਂਦੀ ਆ ਕਿਸੇ ਵੇਲੇ ਘਰ ਨੂੰ, ਹੋਣਾ ਕੀ ਆ। ਸਾਡੇ ਤੇ ਘਰ ਨੂੰ ਨਜ਼ਰ ਹੀ ਲੱਗ ਗਈ। ਇੱਕ ਉਹ ਜੀਵਨ ਜਿਹੜੀ ਆ ਜਾਂਦੀ ਆ ਸਿਆਣਿਆਂ ਸਿਉਣਿਆਂ ਦੇ, ਕੀ ਪਤਾ ਕੀ ਕਰਾ ਕੇ ਸਾਡੇ ਘਰ ਚ ਸੁੱਟ ਛੱਡਿਆ ਹੋਏਗਾ।
ਓਏ ਐਵੇਂ ਨਾ ਵਹਿਮ ਕਰ, ਉਹਨੇ ਕੀ ਕਰਾਇਆ ਵਾ? ਉਹਦੀ ਕੋਈ ਗਲਤੀ ਨਹੀਂ।
ਜਦੋਂ ਆਉਣਾ ਰੋਈ ਜਾਣਾ, ਰੋਈ ਜਾਣਾ। ਕਿਸੇ ਦੇ ਘਰ ਸੁੱਖੀ ਸਾਂਦੀ ਰੋਣਾ ਥੋੜਾ ਚਾਹੀਦਾ।
ਪਰ ਨਹੀਂ, ਗਲਤੀਆਂ ਆਪਣੀਆਂ ਸੀ। ਅਸੀਂ ਵੀ ਅੱਖਾਂ ਮੀਟ ਕੇ ਕਰਜ਼ਾ ਲਈ ਗਏ ਤੇ ਲਾਹੁਣ ਦਾ ਫਿਕਰ ਹੀ ਨਹੀਂ ਕੀਤਾ। ਤੇ ਨਾਲੇ ਜ਼ਿਮੀਂਦਾਰੇ ਚੋਂ ਇੰਨੀਆਂ ਮੁੜ ਕੇ ਕਮਾਈਆਂ ਹੈ ਨਹੀਂ, ਪੈਸੇ ਤੇ ਲੱਥਦੇ ਨਹੀਂਗੇ। ਤੇ ਮੁੰਡਾ ਵਿਚਾਰਾ ਛੋਟਾ ਸੀ, ਉਹਨੇ ਸਾਨੂੰ ਡੱਕਿਆ ਨਹੀਂ, ਨਾ ਉਹਨੇ ਸਾਨੂੰ ਪੁੱਛਿਆ, ਨਾ ਉਹਨੂੰ ਪਤਾ ਸੀ। ਠੀਕ ਆ ਕਿ ਨਹੀਂ?
ਯਕੀਨ ਕਰਦਾ ਰਿਹਾ ਨਾ ਸਾਡੇ ਤੇ। ਪਰ ਹੁਣ ਕਰੀਏ ਕੀ, ਹੁਣ ਤਾਂ ਬਥੇਰੀਆਂ ਹੱਥਾਂ ਨੂੰ ਦੰਦੀਆਂ ਵੱਢਦੇ ਆ।
ਚੱਲ ਕੋਈ ਗੱਲ ਨਹੀਂ, ਥੋੜਾ ਜਿਹਾ ਟਾਈਮ ਲੰਘ ਲੈਣ ਦੇ, ਮੈਂ ਆਪ ਮਿੰਨਤ ਕਰ ਲੂੰਗਾ ਉਹਦੀ। ਮੈਂ ਕਹੂੰਗਾ ਵੀ ਚੱਲ ਕੁੜੀਏ, ਜੋ ਹੁਣ ਹੋ ਗਿਆ ਵਾ ਛੱਡ, ਸਾਡੀ ਇੱਜ਼ਤ ਵੱਲ ਵੇਖ।
ਚਲੋ ਬਈ, ਤਿਆਰੀ ਤੇ ਹੋ ਗਈ, ਟਾਈਮ ਵੀ ਹੋ ਚੱਲਿਆ ਵਾ।
ਸ਼ਰਨ।
ਹਾਂਜੀ ਮੰਮੀ।
ਹੋ ਗਈ ਪੁੱਤ ਤਿਆਰ?
ਹਾਂ ਮੰਮੀ, ਹੋ ਗਈ ਤਿਆਰ।
ਤੇ ਆਪਣਾ ਮਨ ਖੁਸ਼-ਖੁਸ਼ ਰੱਖੀਂ, ਠੀਕ ਆ ਨਾ?
ਮੰਮੀ, ਖੁਸ਼ ਹੀ ਰੱਖੂੰਗੀ, ਤੁਸੀਂ ਤਾਂ ਐਵੇਂ ਗੱਲ ਲੈ ਕੇ ਬਹਿ ਗਏ ਜੇ।
ਤੇ ਗੱਲ ਲੈ ਕੇ ਬਹਿਣਾ ਨਹੀਂਗਾ ਮੈਂ? ਪਤਾ ਨਹੀਂ ਤੇਰੇ ਦਿਮਾਗ 'ਚ ਕਿਦਾਂ ਦੀਆਂ ਗੱਲਾਂ ਆਉਂਦੀਆਂ ਰਹਿੰਦੀਆਂ ਵਾ। ਮੈਂ ਅੱਗੇ ਤੇਰੇ ਪਿਓ ਨੂੰ ਦੱਸਣ ਡਈ ਸੀਗੀ, ਤੇ ਆਂਹਦੇ ਸ਼ਦੈਣ ਹੋ ਗਈ ਆ। ਅਸੀਂ ਤਾਂ ਮਸਾਂ ਤੇਰੇ ਸੁੱਖਾਂ ਸੁੱਖ ਸੁੱਖ ਕੇ ਤੇ ਨੌਕਰੀ ਲਈ ਆ, ਤੇ ਕੁੜੀ ਕਿੱਦਾਂ ਦੀਆਂ ਗੱਲਾਂ ਕਰਦੀ ਆ।
ਚੱਲ ਕੋਈ ਨਹੀਂ ਮੰਮੀ, ਹੁਣ ਨਹੀਂ ਮੈਂ ਇਹੋ ਜਿਹੀਆਂ ਗੱਲਾਂ ਕਰਦੀ।
ਹੁਣ ਨਹੀਂ ਕਰਨੀਆਂ। ਤੇ ਖੁਸ਼ ਵਾ ਨਾ ਪੂਰੀ?
ਖੁਸ਼ ਵਾਂ, ਖੁਸ਼ ਵਾਂ।
ਆਹੋ, ਕੋਈ ਗੱਲ ਨਹੀਂ, ਝੱਟ ਤੇ ਟਾਈਮ ਲੰਘ ਜਾਂਦਾ ਸਕੂਲੇ। ਮੈਂ ਕੰਮ ਕੁਮ ਕਰਨਾ ਅਜੇ ਤੇ ਤੂੰ ਆ ਵੀ ਜਾਣਾ ਵਾ।
ਮੈਨੂੰ ਇਹੋ ਹੁੰਦੀਆਂ ਨੇ ਵੀ ਤੁਸੀਂ ਇਕੱਲੇ ਲੱਗੇ ਰਹਿੰਦੇ ਜੇ।
ਕੋਈ ਨਹੀਂ, ਤੂੰ ਮੇਰੀ ਫਿਕਰ ਨਾ ਕਰਿਆ ਕਰ, ਜਿੰਨਾ ਚਿਰ ਚੱਲਦਾ ਹੱਡ ਪੈਰ ਚਲਾ ਲੈਣ ਦੇ ਮੈਨੂੰ, ਐਵੇਂ ਨਾ ਮੇਰਾ ਫਿਕਰ ਕਰ ਬਹੁਤਾ ਤੂੰ। ਚੱਲ ਆ, ਟਿਫਨ ਪੈਕ ਕੀਤਾ ਵਾ ਤੇਰਾ ਮੈਂ।
ਚਲੋ ਠੀਕ ਆ, ਇਹ ਘਰੇ ਕਿ ਗਏ ਕਿਤੇ? ਮੈਨੂੰ ਛੱਡ ਆਉਂਦੇ ਗਾਂਹ।
ਨਹੀਂ, ਬਾਹਰ ਹੀ ਹੋਣਾ ਵਾ, ਮੈਂ ਕਹਿ ਦਿੰਨੀ ਆ, ਆ ਜਾ।
ਚਲੋ ਜੀ।
ਸਨੀ।
ਹਾਂਜੀ ਮੰਮੀ ਜੀ।
ਪੁੱਤ, ਮੇਰੀ ਗੱਲ ਸੁਣ, ਕੁੜੀ ਤਿਆਰ ਹੋਈ, ਜਾ ਛੱਡ ਆ ਪਹਿਲਾਂ।
ਹੋ ਗਈ ਆ?
ਆਹੋ।
ਤਾਂ ਮੈਂ ਤੁਹਾਡੇ ਵੱਲ ਚੱਲਣਾ, ਗੁੱਸਾ ਵੇਖਾਂ ਭਲਾ।
ਜਾ ਛੱਡ ਆ ਮੇਰਾ।
ਚੱਲ ਉਹਨੂੰ ਆ ਜਾ ਫਿਰ ਜਲਦੀ।
ਸ਼ਰਨ, ਸ਼ਰਨ, ਪੁੱਤ ਆ ਜਾ। ਚੱਲ ਠੀਕ ਆ ਫਿਰ।
ਠੀਕ ਆ।
ਜਾ ਹੁਣ ਧਿਆਨ ਨਾਲ। ਚੱਲ ਸ਼ੁਕਰ ਵਾ ਕਿਤੇ।
ਉਹ ਚੱਲ ਤੁਸੀਂ ਆ ਜਾਓ ਤਿਆਰ ਹੋ ਗਏ। ਹਾਂਜੀ, ਲੈ ਉਹ ਕੋਈ ਗੱਲ ਨਹੀਂ ਯਾਰ, ਉਹ ਐਂ ਕਰ ਚੱਲ ਗੱਲਾਂ ਬਾਤਾਂ ਮਾਰਦੇ ਛੇਤੀ ਛੇਤੀ ਚੱਲ ਜਾਂਗੇ। ਹੈਂ, ਆਹੋ ਆਹੋ, ਆ ਜਾ ਫਿਰ। ਆਦਾ ਮੈਂ ਵੀ ਪਾਣੀ ਧਾਣੀ ਪੀ ਲਾਂ ਫਿਰ। ਹੈਂ, ਚੱਲ ਠੀਕ ਆ, ਠੀਕ ਆ, ਓਕੇ ਓਕੇ। ਚੱਲ ਯਾਰ, ਭਰਾ ਨੇ ਕਿਹਾ ਸੀ ਪੈਲੀ ਦੇ ਸੌਦੇ ਵੱਲੋਂ, ਚੱਲ ਕਿ ਬੰਦੇ ਆਪਣੇ ਨੂੰ ਦਵਾ ਦਿੰਦੇ ਆ ਹਨਾ, ਕੋਈ ਜ਼ਿਆਦਾ ਹੀ ਕਰੂ ਕਿਤੇ। ਜੀਵਨ, ਪਾਣੀ ਲੈ ਯਾਰ।
ਆ ਗਈ ਜੇ।
ਉਹ ਛੇਤੀ ਆਇਆ ਕਰ ਯਾਰ।
ਆ ਲਓ।
ਕੋਈ ਬੰਦਾ ਉਡੀਕਣ ਡਿਆ, ਜਾਣਾ ਵਾ ਕਿਤੇ।
ਹਾਂ ਹੈ, ਤੁਸੀਂ ਹੁਣ ਕਿੱਥੇ ਜਾਣਾ ਵਾ? ਜਦੋਂ ਵੇਖ ਲਓ ਬਸ ਚੜੇ ਘੋੜੇ ਸਵਾਰ ਆਉਂਦੇ ਆ। ਹੁਣ ਕਿੱਥੇ ਜਾਣਾ ਵਾ?
ਉਹ ਜਾਣਾ ਕਿੱਥੇ ਸੀ, ਵੱਡੇ ਭਾ ਨੇ ਆਖਿਆ ਕੋਈ ਪੈਲੀ ਦਾ ਗਾਹਕ ਲੱਭੀਂ।
ਹਾਏ ਮੈਂ ਮਰ ਜਾਂ।
ਤੇ ਉਹ ਲਾਗਲੇ ਪਿੰਡ ਚੱਲਿਆ ਵਾਂ।
ਨਹੀਂ, ਵੱਡੇ ਭਾ ਨੇ ਅੱਗੇ ਨੇਕੀਆਂ ਥੋੜੀਆਂ ਕੀਤੀਆਂ ਤੁਹਾਡੇ ਨਾਲ, ਜਿਹੜਾ ਵੱਡੇ ਭਾ ਦੀ ਗੱਲ 'ਚ ਫੇਰ ਆਉਣ ਤੁਰ ਪਏ ਜੇ।
ਹੈਂ?
ਨਾ ਕਦੋਂ ਸੁਧਰਨਾ ਵਾ ਤੁਸੀਂ, ਕਦੋਂ ਅਕਲ ਆਉਣੀ ਤੁਹਾਨੂੰ?
ਉਹ ਚੱਲ ਜੇ ਹੁਣ ਤੇ ਮਾੜਾ ਟਾਈਮ ਆ ਗਿਆ ਵਾ, ਉਹਨੇ ਕਿਹੜੀ ਜ਼ਮੀਨ ਸਾਡੀ ਵੇਚਣੀ ਆ? ਜਿਸ ਤਰ੍ਹਾਂ ਦਾ ਕੀਤਾ ਉਹਨੇ ਪਾ ਲਿਆ ਵਾ, ਤੇ ਚੱਲ ਆਪਣੀ ਵੇਚੂਗਾ ਹੁਣ।
ਨਹੀਂ, ਇੰਨਾ ਚਲਾਕ ਵਾ, ਹੈ, ਇੰਨਾ ਬੇਈਮਾਨ ਵਾ ਭਰਾ ਤੁਹਾਡਾ, ਉਹਨੂੰ ਨਹੀਂ ਪਤਾ ਮੈਂ ਆਪਣੀ ਜ਼ਮੀਨ ਕਿੱਦਾਂ ਵੇਚਣੀ ਆ। ਤੁਸੀਂ ਤੇ ਆਉਂ ਗੱਲਾਂ ਕਰਨੇ ਦਾ ਕੂਕਾ ਹੁੰਦਾ ਵਾ, ਉਹਨੂੰ ਸਾਰਾ ਹੀ ਪਤਾ ਵਾ। ਉਹ ਤੇ ਲੋਕਾਂ ਦੀਆਂ ਲਿਮਟਾਂ ਬਣਾ ਛੱਡੀਆਂ ਉਹਨੇ, ਤੇ ਆਪਣਾ ਨਹੀਂ ਪਤਾ।
ਮੇਰੀ ਪਹਿਲਾਂ ਗੱਲ ਸੁਣ ਲੈ, ਜਦੋਂ ਮੱਤ ਤੇ ਪਰਦਾ ਪੈ ਜੇ ਨਾ, ਫਿਰ ਬੜੇ ਬੜੇ ਜਿਹੜੇ ਹੁੰਦੇ ਨਾ ਤੇਜ਼ ਤਰਾਰ ਬੰਦੇ, ਉਹਨਾਂ ਤੇ ਵੀ ਮੱਤ ਤੇ ਪਰਦਾ ਪੈ ਜਾਂਦਾ।
ਉਹਦੀ ਮੱਤ ਤੇ ਕੋਈ ਪਰਦਾ ਨਹੀਂ ਪਿਆ, ਬਚ ਕੇ ਰਿਹੋ, ਬਚ ਕੇ। ਉਹਨੂੰ ਜਦੋਂ ਮੌਕਾ ਮਿਲਿਆ ਉਹਨੇ ਉਦੋਂ ਡੰਗ ਮਾਰਨਾ ਜੇ ਤੁਹਾਨੂੰ। ਮੈਨੂੰ ਨਹੀਂ ਯਕੀਨ ਹੈਗਾ ਸ਼ਰੀਕਾਂ ਤੇ।
ਉਹ ਯਾਰ, ਉਦੋਂ ਮੈਂ ਵੇਖਿਆ ਤੇ ਰੋਂਦਾ ਵੇਖਿਆ ਨਹੀਂ ਜਾਂਦਾ, ਕਹਿੰਦਾ ਮੇਰਾ ਤੇ ਥੇਹ ਹੋ ਗਿਆ। ਤੇ ਮੈਂ ਕਿਹਾ ਚੱਲ ਜਿੰਨੀ ਛੇਤੀ ਪੈਲੀ ਵੇਚ ਲੂਗਾ ਤੇ ਆਪਣੇ ਪੈਸੇ ਲਾ ਲੂਗਾ, ਨਹੀਂ ਤੇ ਉਹ ਥੱਲੇ ਲੱਗਦਾ ਲੱਗਦਾ ਹੋਰ ਲੱਗ ਜੂਗਾ।
ਮੇਰੀ ਗੱਲ ਸੁਣ ਲਓ, ਮਗਰਮੱਛ ਦੇ ਅੱਥਰੂ ਆ, ਅੱਥਰੂਆਂ ਤੇ ਨਾ ਜਾਇਓ, ਠੀਕ ਆ ਨਾ? ਮੈਂ ਜਾਣਨੀ ਚੰਗੀ ਤਰ੍ਹਾਂ, ਜਿੱਦਾਂ ਜਿੱਦਾਂ ਸਾਡੇ ਨਾਲ ਬੀਤੀਆਂ ਵਾ ਨਾ, ਰਾਤ ਨੀਂਦ ਨਹੀਂ ਆਉਂਦੀ ਰਹੀ। ਆ ਮਰ ਕੇ ਸੱਚੇ ਪਾਤਸ਼ਾਹ ਨੇ ਸਾਨੂੰ ਫੇਰ ਪੈਰਾਂ ਤੇ ਲਿਆਂਦਾ ਵਾ, ਤੇ ਆਹ ਹੱਥ ਜੜਾ ਲਓ, ਹੁਣ ਨਾ ਜਾਇਓ ਉਹਦੇ ਕੰਮ।
ਉਹ ਚੱਲ ਜੀਵਨ, ਮੈਨੂੰ ਇੱਕ ਵਾਰੀ ਯਾਰ ਨੇਕੀ ਕਰ ਆਉਣ ਦੇ ਥੋੜੀ ਬਹੁਤੀ।
ਉਹ ਕਾਹਦੀ ਨੇਕੀ ਆ?
ਹੈਂ?
ਫੇਰ ਕੋਈ ਗੋਗਾ ਪਾਕਾ ਤੁਹਾਡੇ ਸਿਰ ਤੇ, ਫਿਰ ਚੰਗੇ ਰਹਿ ਜਾਓਗੇ।
ਉਹ ਮੈਨੂੰ ਕਹਿੰਦਾ, ਉਹ ਮੇਰੀ ਸਾਂਝ ਵਾਲੇ ਬੰਦੇ ਆ, ਉਹਨਾਂ ਕੋਲ ਪੈਲੀ ਪੂਲੀ ਵਾਹਵਾ ਵਾ। ਕਹਿੰਦਾ ਚੱਲ ਓਨੇ ਪੈਸੇ ਮੈਨੂੰ ਰੇਟ ਵੱਧ ਦੇ ਦੇਣਗੇ ਤੇ ਮੇਰੀ ਖਲਾਸੀ ਹੋ ਜਾਊਗੀ। ਉਸ ਤਰ੍ਹਾਂ ਨੂੰ 25 ਕੁ ਲੱਖ ਰੁਪਈਆ ਦੇਣ ਡਏ ਕਿੱਲੇ ਦਾ ਇੱਥੇ।
ਨਹੀਂ, ਤੇ ਸਿੱਧੀ ਗੱਲ ਨਹੀਂ ਕਰ ਸਕਦਾ? ਐਡਾ ਚਤਰਾ ਵਾ, ਉਦਾਂ ਤੇ ਕਿਤੇ ਤੁਰਿਆ ਤੁਰਿਆ ਜਾਂਦਾ, ਲੋਕਾਂ ਦੇ ਸੌਦੇ ਕਰਾ ਦਿੰਦਾ।
ਉਹ ਮੇਰੀ ਗੱਲ ਸੁਣ ਲੈ, ਚਤਰਾਈਆਂ ਥੋੜਾ ਚਿਰ ਹੀ ਚੱਲਦੀਆਂ ਹੁੰਦੀਆਂ ਵਾ, ਠੀਕ ਨੀ? ਤੇ ਹੁਣ ਤੁਰਿਆ ਫਿਰਨ ਡਿਆ ਕਿ ਨਹੀਂ ਮੂੰਹ ਸੁੱਟ ਕੇ?
ਪਰ ਨਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਗੀ ਆਉਂਦੀ, ਤੁਸੀਂ ਕਿਹੜੀ ਮਿੱਟੀ ਦੇ ਬਣੇ ਜੇ, ਹੈਂ?
ਤੁਹਾਨੂੰ ਅਜੇ ਵੀ ਨੀ ਗੀ ਲੱਗੀ।
ਉਹ ਚੱਲ ਯਾਰ, ਜਿਸ ਤਰ੍ਹਾਂ ਮਰਜ਼ੀ ਚੱਲ, ਇੱਕ ਮਾਂ ਦੇ ਜਾਏ ਆ, ਠੀਕ ਨੀ?
ਫੇਰ ਆਪਣੇ ਭਰਾ ਦੇ ਮਗਰ ਲੱਗ ਗਏ।
ਥੋੜਾ ਬਹੁਤਾ ਤਾਂ ਹੁੰਦਾ ਹੀ ਆ ਦੁੱਖ।
ਤੁਸੀਂ ਤੇ ਇੱਕ ਮਾਂ ਦੇ ਜਾਏ ਜੇ, ਪਰ ਉਹਨੇ ਕਸਰ ਨਹੀਂ ਛੱਡੀ ਤੁਹਾਨੂੰ ਕੋਈ ਥੱਲੇ ਲਾਉਣ ਤੱਕ, ਠੀਕ ਆ ਨਾ?
ਉਹ ਚੱਲ ਕੋਈ ਗੱਲ ਨਹੀਂ ਜੀਵਨ, ਮੇਰੀ ਸੁਣ ਲੈ ਗੱਲ, ਅੰਤ ਭਲੇ ਦਾ ਭਲਾ ਹੀ ਆ, ਕੋਈ ਗੱਲ ਨਹੀਂ, ਤੇ ਮੈਨੂੰ ਜਾ ਲੈਣ ਦੇ ਹੈ।
ਉਹ ਤੇ ਰੱਬ ਨੇ ਬਚਾ ਲਿਆ, ਅਸੀਂ ਬਚ ਗਏ ਆ। ਤੇ ਤੁਸੀਂ ਜਾਣਾ ਵਾ ਹੁਣ?
ਆਹੋ।
ਵੇਖ ਲਓ, ਅੱਗੇ ਵੀ ਆਪਣੇ ਘਰਦਿਆਂ ਤੋਂ ਬਾਹਰੇ ਹੋ ਕੇ ਜਾਂਦੇ ਰਹੇ ਜੇ।
ਉਹ ਨਹੀਂ, ਮੇਰੀ ਗੱਲ ਸੁਣ ਲਾ, ਉਹ ਆ ਜਾਣਾ, ਉਹ ਅੱਧਾ ਤੋਂ ਵੱਧ ਅੱਧਾ ਘੰਟਾ ਲੱਗਣਾ, ਜਾਣ ਆਉਣੀ ਹੋਣਾ, ਉਹਨੂੰ ਕਹਿਣਾ ਵੀ ਆਣ ਕੇ ਤੇ ਗੱਲ ਕਰ ਲਾ ਉਹਦੇ ਨਾਲ।
ਅੱਧਾ ਕੀ ਤੇ ਪੂਰਾ ਕੀ, ਮੇਰੇ ਵੱਲੋਂ ਭਾਵੇਂ 2 ਘੰਟੇ ਲਾ ਕੇ ਆਓ, ਜਦੋਂ ਘਰਦਿਆਂ ਦੀ ਮੰਨਣੀ ਨਹੀਂ।
ਆਹੋ ਚੱਲ ਚੰਗਾ।
ਮੈਨੂੰ ਸਮਝ ਨਹੀਂ ਗਈ ਆਉਂਦੀ ਕਿ ਉਹ ਬੰਦੇ ਨੇ ਕੀ ਸਿਰ ਤੇ ਧੂੜਿਆ ਇਹਦੇ ਤੇ, ਇੰਨਾ ਕੁ ਇਹਦੇ ਨਾਲ ਕਰ ਛੱਡਿਆ, ਇਹਨੂੰ ਫੇਰ ਨਹੀਂ ਸਮਝ ਲੱਗੀ, ਫੇਰ ਚੁੱਪ ਕਰਕੇ ਤੁਰ ਪਿਆ ਉਹਦੀ ਪੈਲੀ ਵਿਕਾਉਣ। ਹੱਦ ਹੀ ਹੋਈ ਆ।
ਮੰਮੀ, ਮੰਮੀ, ਕੀ ਗੱਲ, ਬੜਾ ਸਿਰ ਸੁੱਟਿਆ ਵਾ?
ਹਾਂ ਵੇ, ਆ ਗਿਆ ਵਾ। ਆਹੇ ਬਹਿ ਜਾ ਇੱਥੇ।
ਛੱਡ ਆਇਆ ਵਾ ਸਿਰ ਨੂੰ।
ਚੱਲ ਚੰਗਾ ਕੀਤਾ ਛੱਡ ਆਇਆ ਵਾਂ ਤੇ।
ਹਾਂ,
ਨਾ ਸਿਰ ਨਾ ਸੁੱਟਾਂ ਤੇ ਕੀ ਕਰਾਂ ਪੁੱਤ, ਆ ਤੇਰੇ ਪਿਓ ਨੇ ਮੇਰਾ ਦਿਮਾਗ ਖਰਾਬ ਕਰ ਕਰਾ ਦੇਣਾ ਵਾ।
ਕੀ ਆ ਗਿਆ? ਇਹ ਹੁਣ ਕੀ ਹੋ ਗਿਆ ਵਾ?
ਵੇ ਹੁਣ ਕੀ ਹੋਣਾ ਵਾ, ਬੰਦਿਆਂ ਨੂੰ ਤਾਂ ਲੱਗ ਜਾਂਦੀ ਹੈ, ਤੇਰੇ ਪਿਓ ਨੂੰ ਲੱਗਦੀ ਨੀਗੀ।
ਹਾਂ, ਉਹ ਗੱਲ ਦੱਸੋਗੇ ਮੈਨੂੰ?
ਗੱਲ ਵੀ ਦੱਸ ਦਿੰਨੀ ਆ।
ਹਾਂ, ਬੁਝਾਰਤਾਂ ਪਾਈ ਜਾਂਦੇ ਹੋ।
ਤਾਏ ਤੇਰੇ ਦੀ ਪੈਲੀ ਵਿਕਾਉਣ ਤੁਰਿਆ ਵਾ, ਉਹਦਾ ਘਰ ਤੇ ਉਹਦੀ ਪੈਲੀ, ਕਿਸੇ ਬੰਦੇ ਨੂੰ ਮਿਲਣ ਗਿਆ ਵਾ, ਗੱਲ ਕਰਨ ਗਿਆ ਹੀ ਕਿਸੇ ਦੇ ਨਾਲ।
ਹਾਂ,
ਇੰਨੀ ਹੋਈ ਆ, ਇੰਨੀ ਹੋਈ ਆ, ਕਿਤੇ ਮਾਸਾ ਨੀ ਲੱਗੀ ਆ ਬੰਦੇ ਨੂੰ।
ਡੈਡੀ ਦਾ ਵੀ ਦਿਮਾਗ ਕੰਮ ਨੀ ਗਾ ਕਰਦਾ, ਹੁਣ ਬਾਕੀ ਰਹਿ ਗਿਆ ਇਹ ਕੋ।
ਵੇ ਇਲਜ਼ਾਮ ਲਵਾਉਣੇ ਹੁਣ ਹੈ, ਉਹਨਾਂ ਕਹਿਣਾ ਵਿੱਚੋਂ ਪੈਸੇ ਖਾ ਗਿਆ। ਹੁਣ ਜਿਹੜੀ ਕਸਰ ਰਹਿ ਗਈ ਆ ਨਾ, ਉਹ ਕਢਾਉਣੀ ਤੇਰੇ ਪਿਓ ਨੇ, ਜਿਹੜੀ ਸਵਾਹ ਰਹਿ ਗਈ ਸੱਚ ਪਾਉਣ ਵਾਲੀ, ਉਹ ਪਾਉਣੀ ਉਹਨੇ ਹੁਣ।
ਉਹ ਇੰਨਾ ਕੁ ਹੋ ਗਿਆ, ਡੈਡੀ ਦਾ ਵੀ ਦਿਮਾਗ ਮੈਨੂੰ ਲੱਗਦਾ ਹੈ ਨਹੀਂ ਹੈ।
ਤੇ ਜੇ ਦਿਮਾਗ ਹੋਵੇ ਤੇ ਐਡੀ ਛੇਤੀ ਮਗਰ ਲੱਗ ਜੇ, ਉਹ ਝੱਟ ਨੂੰ ਮਗਰ ਲੱਗਦਾ ਤਾਇਆ ਤੇਰਾ, ਐਡਾ ਸਕੀਮੀ ਆ।
ਕਿੰਨਾ ਸਮਝਾਇਆ, ਕੀ ਕੁੱਖ ਹੋ ਗਿਆ ਵਾ, ਫੇਰ ਉੱਥੇ ਹੀ ਰਹਿਣ ਦੇ, ਜੋ ਕਰਦੇ ਵੀ ਕਿ ਨਾ ਵੀ ਕਿ ਸਾਨੂੰ ਕੀ, ਸਾਨੂੰ ਕੁਛ ਕੇ ਲਈ ਕਰਜੀ ਉਹਨਾਂ ਨੇ।
ਇੱਕ ਹੋਰ ਗੱਲ ਸੁਣ ਲਾ, ਘਰ ਤੇ ਵਿਕਾਉਣਾ ਹੀ ਵਿਕਾਉਣਾ ਵਾ, ਜਦੋਂ ਘਰ ਵੇਖ ਗਿਆ ਨਾ ਤੇ ਉਹਨਾਂ ਨੇ ਸਾਡੇ ਘਰ ਆਉਣ ਦੀ ਤਿਆਰੀ ਕੀਤੀ ਆ।
ਹਾਂ, ਓਏ ਆ ਵੇ ਭਰਾ ਹੱਥ ਜੋੜੇ, ਸਾਡੇ ਘਰ ਆਉਣ ਦੀ ਤਿਆਰੀ ਕੀਤੀ ਆ ਸਾਡੇ ਘਰ। ਮੰਮੀ ਮੇਰੀ ਸੁਣ ਲੈ ਗੱਲ, ਜੋ ਮਰਜ਼ੀ ਹੋ ਜੇ, ਉਹ ਨਹੀਂ ਇੱਥੇ ਹੋਣੇ ਚਾਹੀਦੇ।
ਵੇ ਮੈਂ ਕੀ ਕਰਾਂ, ਆਪਣੇ ਪਿਓ ਦੇ ਖਾਨੇ 'ਚ ਗੱਲ ਪਾ, ਉਹਨੂੰ ਸਮਝਾ।
ਆਹੋ, ਪਿਓ ਦੇ ਖਾਨੇ ਦੇ, ਮੈਂ ਪਿਓ ਨੂੰ ਵੀ ਦੱਸ ਦਿੰਦਾ ਵਾ ਵੀ ਜੇ ਉਹ ਉੱਥੇ ਆਏ ਨੇ ਤੇ ਮੈਂ ਚੱਲ ਜਾਂਦੇ ਘਰ ਛੱਡ ਕੇ।
ਆਹੋ ਆਹੋ, ਬਸ ਮੈਂ ਵੀ ਚੱਲ ਜਾਣਾ ਵਾ।
ਆਹੋ, ਹੁਣ ਇਹਨਾਂ ਨੂੰ ਹੇਜ ਆ ਗਿਆ ਉਹਨਾਂ ਦਾ।
ਹਾਂ, ਚੰਗੀਆਂ ਨੇਕੀਆਂ ਕੀਤੀਆਂ ਸਾਡੇ ਨਾਲ।
ਆਹੋ,
ਜੇ ਕੋਈ ਚੰਗਿਆਈ ਕੀਤੀ ਹੁੰਦੀ ਨਾ ਪੁੱਤ, ਤੇ ਆਪਾਂ ਵੀ ਕਹਿੰਦੇ ਚੱਲ ਕੋਈ ਨੀ, ਮਾੜੇ ਟਾਈਮ ਤੇ ਬਾਂਹ ਫੜੋ। ਅਗਲਿਆਂ ਨੇ ਪੂਰਾ ਇੰਤਜ਼ਾਮ ਕੀਤਾ ਸੀ ਸਾਡੀ ਬਰਬਾਦੀ ਦਾ, ਉਹ ਤੇ ਰੱਬ ਦਾ ਸ਼ੁਕਰ ਹੀ ਬਚ ਗਏ ਆ।
ਮੈਂ ਕਹਿੰਦਾ ਵੀ ਇਹਨਾਂ ਦਾ ਵੱਜਣਾ ਹੀ ਸਾਡਾ ਵਿਕ ਜਾਣਾ ਸੀ ਜਿਹੜਾ ਕੰਮ ਕੀਤਾ ਸੀ ਇਹਨਾਂ ਨੇ।
ਮਕਾਉਣਾ ਤੇ ਪੁੱਤ ਨਾ ਸਾਡਾ ਹੀ, ਪਰ ਪਰਮਾਤਮਾ ਨੇ ਜਿੱਥੇ ਰੱਖਣਾ ਉੱਥੇ ਰਹਿਣਾ ਪੈਂਦਾ ਵਾ।
ਆਹੋ, ਰਹਿਣ ਦੇ, ਵੇਖਦੇ ਹੁੰਦੇ, ਸਾਨੂੰ ਨੀ ਕੋਈ ਲੋੜ, ਸਾਡੇ ਵੱਲ ਨਾ ਆਉਣ, ਸਿੱਧੀ ਗੱਲ ਆ।
ਆਹ ਮੈਂ ਮੈਂ ਤੇ ਆਪ ਪੁੱਤ ਬੜੀ ਤੰਗ ਵਾ। ਆਉਂਦਾ ਨਾ ਪਿਓ ਤੇਰਾ, ਉਹਨੂੰ ਸਮਝਾ ਚੰਗੀ ਤਰ੍ਹਾਂ ਬਹਿ ਕੇ।
ਆਹ, ਮੈਂ ਕਰਦਾ ਗੱਲ ਕੋਈ ਨੀ।
ਆਹੋ, ਪਾ ਉਹਦੇ ਖਾਨੇ 'ਚ ਗੱਲ।